ਜਿਹੜਾ ਦੂਸਰਾ ਅਕਿਊਜ਼ਡ ਸੀਗਾ, ਕਿ ਉਹਨੂੰ ਬਾਅਦ ਚ ਬੁਲਾਇਆ ਜਾਂਦਾ ਵਾ ਕਿ ਜਦੋਂ Gurwinder ਜਦੋਂ ਹਿਲਜੁਲ ਹੋਣੀ ਸ਼ੁਰੂ ਹੁੰਦੀ ਹੈ, ਉਹ ਰੁਪਿੰਦਰ ਨੂੰ ਰੋਕਣਾ ਚਾਹੁੰਦਾ ਹੈ ਤੇ ਰੁਪਿੰਦਰ ਨੂੰ ਲੱਗਦਾ ਸ਼ਾਇਦ ਮੇਰੇ ਤੋਂ ਨਹੀਂ ਰੁਕਦਾ ਪਿਆ, ਤੇ ਉਸ ਤੋਂ ਬਾਅਦ ਸੈਕੰਡ ਅਕਿਊਜ਼ਡ ਨੂੰ ਜਿਹੜਾ ਹੈਗਾ ਵਾ ਉਹਨੂੰ ਬੁਲਾਉਂਦੇ ਉੱਥੇ।
Again, I will not comment ਜਿਹੜਾ ਤੁਸੀਂ ਇਹ ਸੀਕੁਐਂਸ ਆਫ ਇਵੈਂਟਸ ਕਹਿ ਰਹੇ ਹੋ, ਬਟ ਯੈਸ, ਇਹ ਚੀਜ਼ ਫੈਕਟ ਹੈ ਕਿ ਰੁਪਿੰਦਰ ਨੇ ਦੂਜੇ ਅਕਿਊਜ਼ਡ ਨੂੰ ਫੋਨ ਕਰਕੇ ਉੱਥੇ ਬੁਲਾਇਆ, ਤਾਂ ਫਿਰ ਇਸ ਤੋਂ ਬਾਅਦ ਇਹ ਦੋਵਾਂ ਨੇ ਮਿਲ ਕੇ ਇਸ ਬੰਦੇ ਦਾ ਮਰਡਰ ਕੀਤਾ।
ਮੈਮ, ਇਹ ਵੀ ਪਤਾ ਲੱਗ ਰਿਹਾ ਕਿ ਤੁਹਾਨੂੰ ਉਦੋਂ ਵੀ ਸ਼ੱਕ ਹੁੰਦਾ ਹੈ ਕਿ ਜਦੋਂ ਬਾਡੀ ਟੈਰਿਸ ਤੇ ਮਿਲਦੀ ਹੈ ਤੇ ਤੁਹਾਡੇ ਮਨ 'ਚ ਇਹ ਵੀ ਸਵਾਲ ਆਉਂਦਾ ਹੈ ਕਿ ਕਿਉਂਕਿ ਠੰਡ ਦਾ ਵੇਲਾ ਹੈਗਾ, ਉਸ ਤਰ੍ਹਾਂ ਦੇ ਕੱਪੜੇ ਨਹੀਂ ਪਾਏ, ਉਸ ਤਰ੍ਹਾਂ ਚੀਜ਼ਾਂ ਨਹੀਂ ਹੈ, ਕਿਤੇ ਨਾ ਕਿਤੇ ਉਦੋਂ ਵੀ ਮਾਈਂਡ 'ਚ ਇੱਕ ਕਰ ਗਿਆ ਸੀਗਾ ਕਿ ਹਾਂ, ਕੁਛ ਨਾ ਕੁਛ ਗੜਬੜ ਹੈ, ਜੋ ਸਟੋਰੀ ਦੱਸੀ ਜਾ ਰਹੀ ਕਿਤੇ ਨਾ ਕਿਤੇ ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੋ ਰਹੀ।
ਐਗਜ਼ੈਕਟਲੀ। ਆਈ ਮੀਨ, ਇਸ ਮੌਸਮ 'ਚ ਜਿਹੜਾ ਬਾਡੀ ਦੀ ਕੰਡੀਸ਼ਨ ਸੀ, ਦੂਜਾ ਇੱਕ ਇਹ ਟੈਰੇਸ ਤੇ ਹੋਣਾ, ਅਗੇਨ ਅਗਰ ਮੰਨ ਲਿਆ ਇੱਕ ਜਿਵੇਂ ਰੁਪਿੰਦਰ ਨੇ ਜਿਹੜੀ ਸਟੋਰੀ ਸਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਰੋਬਰਸ ਆਏ ਸੀ ਤੇ ਬਾਹਰੋਂ ਬੰਦੇ ਆਏ ਸੀ, ਤੇ ਉਹ ਸਾਰਾ ਜਿਹੜਾ ਸੀਨ ਹੈ ਉਹ ਉਹਨਾਂ ਦੇ ਬੈੱਡਰੂਮ 'ਚ ਜਾਂ ਉੱਥੇ ਹੋਣਾ ਚਾਹੀਦਾ ਸੀ ਸਟਰਗਲ, ਜਿੱਥੇ ਕੱਪੜੇ ਖਿਲਰੇ ਹੋਏ ਸੀ। ਤਾਂ ਉਹ ਕ੍ਰਾਈਮ ਸੀਨ ਔਰ ਫਾਈਨਲ ਬਾਡੀ ਦੀ ਜਿਹੜੀ ਪਲੇਸਮੈਂਟ ਹੈ ਉਹ 'ਚ ਡਿਸਟੈਂਸ ਕਾਫੀ ਸੀ। ਦੂਜਾ, ਕੰਡੀਸ਼ਨ ਆਫ ਬਾਡੀ ਕਾਫੀ ਸਸਪੀਸ਼ੀਅਸ ਸੀ। There was no explanation for Gurinder not wearing any specific clothes, ਤਾਂ ਉਹ ਵੀ ਬੜਾ ਇੱਕ ਸਸਪੀਸ਼ੀਅਸ ਜਿਹਾ ਮਸਲਾ ਸੀ। ਤਾਂ ਇਹੀ ਸਾਰੀਆਂ ਪੰਜ ਸੱਤ ਚੀਜ਼ਾਂ ਜਦੋਂ ਕਲੱਬ ਕੀਤੀ ਗਈ, ਇਕੱਠੀ ਕੀਤੀ ਗਈ, ਤਾਂ ਜਦੋਂ ਟੀਮ ਨੇ ਡਿਸਕਸ ਕੀਤੀ ਤਾਂ ਸਾਡੀ ਗਾਈਡੈਂਸ ਲਈ, ਤਾਂ ਅਸੀਂ ਉਹਨੂੰ ਫਿਰ ਇਹੀ ਅਸੀਂ ਇਸੀ ਸਿੱਟੇ ਤੇ ਹੀ ਪਹੁੰਚੇ ਹਾਂ ਕਿ ਕਿਉਂਕਿ ਬਾਹਰਲਾ ਕੋਈ ਬੰਦਾ ਅੰਦਰ ਨਹੀਂ ਆਇਆ ਹੈ, ਤਾਂ ਫਿਰ ਇੱਕ ਹੀ ਬਚਦਾ ਹੈ ਜੀ ਫਿਰ, ਐਂਡ ਫਾਈਨਲੀ ਫਿਰ ਉਹ ਗੱਲ ਤਸਦੀਕ ਹੋ ਗਈ।
ਮੈਮ, ਉਹਨਾਂ ਦੇ ਆਸ-ਪਾਸ ਹੋਰ ਲੋਕ ਨਹੀਂ ਸੀ? ਕਿਉਂਕਿ ਜਦੋਂ ਇਹ ਸਭ ਕੁਝ ਹੋ ਰਿਹਾ ਸੀ, ਉਹ ਚੀਕਿਆ ਚਿੱਲਾਇਆ ਵੀ ਹੋਣੇ, ਕੁਝ ਹਿਲਜੁਲ ਕੀ, ਪਰ ਘਰ ਵਿੱਚ ਉਸ ਵਕਤ ਕੋਈ ਨਹੀਂ ਸੀਗਾ, ਇਹੀ ਲੋਕ ਸੀਗੇ?
ਨਹੀਂ, ਇਹੀ ਦੋਨੋਂ ਸੀ। So that was our major clue ਕਿ ਰਾਤੀ 12:30 ਵਜੇ, ਔਰ ਦੂਜਾ ਅਗਰ ਕੋਈ ਬਾਹਰੋਂ ਆਂਦਾ ਹੈ ਤਾਂ ਡੈਫੀਨਿਟਲੀ ਅਗਰ ਇੰਨਾ ਕੁਝ ਹੁੰਦਾ ਹੈ ਤੇ ਆਸ-ਪਾਸ ਦੇ ਪੜੋਸੀਆਂ ਦੀ ਜਾਂ ਕਿਸੇ ਦੀ ਜਾਗ ਖੁੱਲ ਜਾਂਦੀ ਹੈ।
ਇਹੀ ਸੀਗੇ।
ਤੇ ਸਾਨੂੰ ਆਸ-ਪਾਸ ਦੇ ਜਿਹੜੇ ਵਿਟਨੈਸਸ ਸੀ, ਉਹਨਾਂ ਦਾ ਵੀ ਜਦੋਂ ਅਸੀਂ ਸਟੇਟਮੈਂਟਸ ਲਿਆ ਤੇ ਹਰ ਕਿਸੇ ਨੇ ਇਹੀ ਕਿਹਾ ਕਿ ਉਹਨਾਂ ਨੇ ਕੁਝ ਨਹੀਂ ਸੁਣਾ, again which pointed to a friendly entry and ਕਿ ਵੀ ਉਹ ਜਾਣ ਪਹਿਚਾਨ ਵਾਲਾ ਹੀ ਬੰਦਾ ਸੀ ਜਿਹੜਾ ਅੰਦਰ ਆਇਆ ਸੀ।